ਇਸ ਸਮੇਂ ਅਸੀਂ ਮੋਹਾਲੀ ਦੇ ਫੋਰਟਿਸ ਹਸਪਤਾਲ ਦੇ ਬਾਹਰ ਖੜੇ ਹਾਂ, ਜਿੱਥੇ ਕਿ ਰਾਜਵੀਰ ਜਵੰਦਾ ਦਾ ਟ੍ਰੀਟਮੈਂਟ ਜਿਹੜਾ ਹੈ ਉਹ ਚੱਲ ਰਿਹਾ ਹੈ ਤੇ ਹਾਲਾਤ ਜਿਹੜੇ ਹੁਣ ਤੱਕ ਨਿਕਲ ਕੇ ਸਾਹਮਣੇ ਆਏ ਨੇ, ਉਹ ਤੁਹਾਡੇ ਸਾਹਮਣੇ ਦੱਸਾਂਗੇ। ਪਰ ਇਸ ਤੋਂ ਪਹਿਲਾਂ ਦੱਸ ਦਈਏ ਕਿ ਇਹ ਜਿਹੜਾ ਐਮਰਜੈਂਸੀ ਹੈ, ਇਸ ਦੇ ਬਿਲਕੁਲ ਪਿਛਲੀ ਸਾਈਡ ਦੇ ਉੱਤੇ ਵੀਆਈਪੀ ਜਿਹੜਾ ਡਿਪਾਰਟਮੈਂਟ ਬਣਿਆ ਹੋਇਆ, ਜਿੱਥੇ ਵੀਆਈਪੀ ਜਿਹੜੇ ਰੂਮਸ ਨੇ, ਉੱਥੇ ਰਾਜਵੀਰ ਜਵੰਦਾ ਨੂੰ ਰੱਖਿਆ ਗਿਆ। ਔਰ ਉੱਥੇ ਫਿਲਹਾਲ ਦੀ ਅਗਰ ਗੱਲ ਕੀਤੀ ਜਾਵੇ ਤਾਂ ਉਹ ਕੋਮਾ ਵਾਲੀ ਕੰਡੀਸ਼ਨ ਦੇ ਵਿੱਚ ਨੇ, ਅ, ਕਿਉਂਕਿ ਡਾਕਟਰਸ ਵੱਲੋਂ ਜੋ ਹੁਣ ਤੱਕ ਜੋ ਪਰਿਵਾਰ ਨੂੰ ਜਾਂ ਫਿਰ ਜਿਹੜੇ ਲੋਕ ਮਿਲਣ ਜਾ ਰਹੇ ਨੇ, ਉਹਨਾਂ ਨੂੰ ਜੋ ਜਾਣਕਾਰੀ ਹਲਕੀ ਫੁਲਕੀ ਸਾਂਝੀ ਕੀਤੀ ਗਈ ਹੈ, ਕਿਉਂਕਿ ਡਾਇਰੈਕਟ ਤੌਰ ਦੇ ਉੱਤੇ ਹਜੇ ਡਾਕਟਰਸ ਵੱਲੋਂ ਇੱਕ ਬੁਲੇਟਿਨ ਜਾਰੀ ਹੁੰਦਾ, ਉਹ ਫਿਲਹਾਲ ਨਹੀਂ ਕੀਤਾ ਗਿਆ। ਪਰ ਰਾਜਵੀਰ ਜਵੰਦਾ ਦੀ ਹਾਲਤ ਜਿਹੜੀ ਆ, ਉਹ ਇਸ ਸਮੇਂ ਬਹੁਤ ਜ਼ਿਆਦਾ ਨਾਜ਼ੁਕ ਹੈ। ਉਹਨਾਂ ਦੇ ਬ੍ਰੇਨ ਤੋਂ ਜਿਹੜਾ ਹੈ ਉਹ ਵਰਕ ਨਹੀਂ ਕਰ ਰਿਹਾ ਹੈ ਤੇ ਬ੍ਰੇਨ ਤੋਂ ਕੋਈ ਵੀ ਜਿਹੜੀ ਕਮਾਂਡ ਹੈ ਉਹ ਬਾਡੀ ਨੂੰ ਨਹੀਂ ਮਿਲ ਰਹੀ ਹੈ, ਇਸੇ ਕਰਕੇ ਵੈਂਟੀਲੇਟਰ ਦੇ ਉੱਤੇ ਰੱਖਿਆ ਗਿਆ। ਸੋ ਕੋਮਾ ਦੀ ਤਰ੍ਹਾਂ ਦੀ ਇਹ ਕੰਡੀਸ਼ਨ ਹੈ, ਪਰ ਇੱਕ ਕੋਮਾ ਦੀ ਕੰਡੀਸ਼ਨ ਉਹ ਹੁੰਦੀ ਹੈ ਜਿਹਦੇ ਵਿੱਚ ਇਨਸਾਨ ਦਾ ਅੱਧਾ ਦਿਮਾਗ ਵਰਕ ਕਰ ਰਿਹਾ ਹੁੰਦਾ ਤੇ ਅੱਧਾ ਨਹੀਂ ਵਰਕ ਕਰ ਰਿਹਾ ਹੁੰਦਾ। ਪਰ ਇਸ ਵੇਲੇ ਜੋ ਹਾਲਾਤ ਬਣੇ ਨੇ, ਉਹ ਇਸ ਤਰੀਕੇ ਦੇ ਨੇ ਜਿਹਦੇ ਵਿੱਚ ਕਿ ਅ, ਜਿਹੜਾ ਹੈ ਅ, ਬਿਲਕੁਲ ਵੀ ਜਿਹੜਾ ਉਹ ਆਵਾਜ਼ ਨਹੀਂ ਆ ਰਹੀ। ਤੇ ਹੁਣ ਹਸਪੀਟਲ ਵੱਲੋਂ ਜਿਹੜੀ ਹੈ ਸਟੇਟਮੈਂਟ।
ਬ੍ਰਦਰ, ਤੁਸੀਂ ਮੇਰੀ ਸਰ ਮੇਰੀ ਬ੍ਰਦਰ, ਤੁਸੀਂ ਸਾਰੇ ਸਾਰੇ ਬੇਨਤੀ ਬੇਨਤੀ ਸੁਣੋ ਬ੍ਰਦਰ, ਬੇਨਤੀ ਬੇਨਤੀ ਸੁਣੋ। ਦੇਖੋ, ਅ, ਅੰਦਰ ਹਜੇ ਡਾਕਟਰਸ ਮਿਲਣ ਨਹੀਂ ਦੇ ਰਹੇ, ਬਟ ਹਾਲਤ ਜਿਹੜੀ ਹੈ ਕਾਫੀ ਨਾਜ਼ੁਕ ਹੈ। ਸੋ ਸਾਰੇ ਆਪਾਂ ਅਰਦਾਸ ਕਰੀਏ ਸਾਡੇ ਭਰਾ ਵਾਸਤੇ, ਰਾਜਵੀਰ ਜਵੰਦੇ ਵਾਸਤੇ, ਕਿ ਮਾਲਕ ਪ੍ਰਮਾਤਮਾ ਉਹਨੂੰ ਤੰਦਰੁਸਤੀ ਦੇਵੇ। ਸੋ ਜਿੱਦਾਂ ਦੀ ਮਤਲਬ ਕਿ ਡਾਕਟਰਸ ਕਹਿ ਰਹੇ ਆ ਵੀ ਕਾਫੀ ਜਿਹੜੀ ਹਾਲਤ ਨਾਜ਼ੁਕ ਹੈ, ਆਪਾਂ ਸਾਰੇ ਅਰਦਾਸ ਕਰੀਏ ਇਸ ਮੌਕੇ ਤੇ। Please, thank you very
ਕਿਸੇ ਨਾਲ ਦੇ ਸਾਥੀ ਨਾਲ ਉਹਨਾਂ ਦੇ ਤੁ- ਤੁਹਾਡੀ ਗੱਲਬਾਤ ਨਾਲ ਸੀ ਉਸ ਵਕਤ ਜਦੋਂ ਐਕਸੀਡੈਂਟ ਹੋਇਆ?
ਨਹੀਂ ਬਾਕੀ ਨਹੀਂ ਬਾਕੀ ਬਾਕੀ ਸਾਰੇ ਬਾਕੀ ਸਾਰੇ ਠੀਕ ਨੇ, ਬਾਕੀ ਸਾਰੇ ਠੀਕ ਨੇ।
ਗੱਲਬਾਤ ਹੋਈ ਕਿ ਕਿਵੇਂ ਹੋਇਆ ਸਾਰਾ ਕੁਝ ਜੀ?
ਉਹ ਬੇਸਿਕਲੀ ਉਹ ਤੁਹਾਨੂੰ ਪਤਾ ਵੀ ਉਹ ਬਾਈਕ ਰਾਈਡਰਸ ਤੇ ਜਾ ਰਹੇ ਸੀਗੇ ਤੇ ਉਹ ਕਹਿੰਦੇ ਕਿ ਜਿਹੜੇ ਪੰਜ ਜਾਂ ਛੇ ਬੰਦੇ ਸੀਗੇ ਤੇ ਉਹਦੇ ਵਿੱਚ ਉਹਨਾਂ ਦੇ ਕੋਈ ਗਾਂ ਵਿੱਚ ਆ ਕੇ ਹਿੱਟ ਕੀਤੀ ਹੈ। ਗਾਂ ਦੇ ਨਾਲ ਹਿੱਟ ਹੋਣ ਕਰਕੇ ਫਿਰ ਕਾਫੀ ਮਤਲਬ ਸੱਟ
ਕਿਤੇ ਸਿਸਵਾ ਬੱਦੀ ਰੋਡ ਤੇ ਪ੍ਰੋਪਰ ਹੋਇਆ ਜੀ?
ਇਹ ਸ਼ਾਇਦ ਬੱਦੀ ਤੋਂ ਸਪਾਟਿਸ ਪੀਟੀ ਜਾਂ ਉਧਰ ਜਾ ਰਹੇ ਸੀਗੇ ਸ਼ਿਮਲੇ ਵੱਲ।
ਸ਼ਿਮਲਾ ਰੋਡ ਤੇ।
ਹਾਂਜੀ ਹਾਂਜੀ।
ਤੇ ਹੁਣ ਹੁਣ ਹਾਲਾਤ ਨਾਜ਼ੁਕ ਹੀ ਹੈ ਜੀ?
ਅ, ਹਾਂਜੀ, ਡਾਕਟਰਸ ਕਹਿ ਰਹੇ ਵੀ ਅਜੇ ਤਿੰਨ ਚਾਰ ਘੰਟੇ ਤੱਕ ਦੱਸਣਗੇ। ਹਾਲਤ ਹਜੇ ਕਾਫੀ ਮਤਲਬ ਨਾਜ਼ੁਕ ਹੈ, ਪਰ ਅਰਦਾਸ ਕਰੀਏ ਜੀ ਸਾਰੇ।
ਕੋਈ ਮੂਵਮੈਂਟ ਹੋ ਰਹੀ ਹੈ ਜੀ? ਮੂਵਮੈਂਟ ਹੋ ਰਹੀ ਹੈ ਕੋਈ?
ਨਹੀਂ, ਹਜੇ ਮੂਵਮੈਂਟ ਨਹੀਂ।
ਕਿੰਨੇ ਰਾਈਡਰ ਸੀ ਜੀ?
I think so ਪੰਜ ਜਣੇ ਸੀਗੇ।
ਪੰਜ।
ਹਾਂਜੀ।
ਅੱਛਾ, ਬ੍ਰੇਨ ਡੈਡ ਦੀ ਗੱਲ ਕੀਤੀ ਜਾ ਰਹੀ?
ਨਹੀਂ, ਹਜੇ ਕੁਝ ਨਹੀਂ ਕੁਝ ਨਹੀਂ ਕਹਿ ਸਕਦੇ ਜੀ ਅਜੇ ਤਾਂ, ਬਸ ਆਪਾਂ ਅਰਦਾਸ ਕਰੀਏ।
ਠੀਕ ਹੈ, ਠੀਕ ਹੈ।
ਸੋ ਫਿਲਹਾਲ ਦੀ ਘੜੀ ਅ, ਜਿਸ ਤਰ੍ਹਾਂ ਕਿ ਜੋ ਜਾਣਕਾਰੀ ਪਹਿਲਾਂ ਵੀ ਮਿਲੀ ਸੀ, ਸੋ ਹਸਪਤਾਲ ਦੇ ਅੰਦਰੋਂ ਜੋ ਜਾਣਕਾਰੀ ਸਾਂਝੀ ਕੀਤੀ ਗਈ ਹੈ, ਉਹੀ ਹੈ ਕਿ ਹਾਲਾਤ ਹਜੇ ਵੀ ਜਿਹੜੇ ਨਾਜ਼ੁਕ ਬਣੇ ਹੋਏ ਨੇ। ਖਾਸ ਗੱਲ ਜਿਹੜੀ ਫਿਲਹਾਲ ਦੀ ਅਪਡੇਟ ਹੈ, ਉਹ ਇਹ ਹੈ ਕਿ ਚਾਰ ਘੰਟਿਆਂ ਤੱਕ ਡਾਕਟਰਸ ਵੱਲੋਂ ਦੱਸਿਆ ਜਾਏਗਾ ਕਿ ਅੱਗੇ ਕਿਸ ਤਰੀਕੇ ਦੇ ਹਾਲਾਤ ਬਣਦੇ ਨੇ ਤੇ ਕਿਸ ਤਰੀਕੇ ਦੇ ਨਾਲ ਜਿਹੜਾ ਹੈ ਅ, ਜਿਹੜਾ ਇਲਾਜ ਦੇ ਵਿੱਚ ਕੋਈ ਚੇਂਜਸ ਲਿਆਂਦਾ ਜਾਂਦਾ ਜਾਂ ਕੁਝ ਵੀ ਹੈ, ਤਾਂ ਫਿਲਹਾਲ ਉਹ ਜਿਹੜੀ ਹੁਣ ਦੀ ਕੰਡੀਸ਼ਨ ਹੈ ਉਹ ਇਹੀ ਹੈ ਕਿ ਬ੍ਰੇਨ ਵਰਕ ਨਹੀਂ ਕਰ ਰਿਹਾ ਤੇ ਉਸੇ ਵਜ੍ਹਾ ਦੇ ਕਰਕੇ ਅ, ਜਿਹੜਾ ਹੈ ਬਾਡੀ ਦੇ ਵਿੱਚ ਵੀ ਜਿਹੜੇ ਬਾਕੀ ਦੇ ਆਰਗਨ ਹੁੰਦੇ ਨੇ ਉਹ ਵੀ ਫੇਲ ਹੋਣੇ ਸ਼ੁਰੂ ਹੁੰਦੇ ਨੇ। ਹਾਲਾਂਕਿ ਉਹਨਾਂ ਨੂੰ ਪ੍ਰੀਵੈਂਟ ਕੀਤਾ ਜਾ ਰਿਹਾ। ਅ, ਪਹਿਲਾਂ ਵੀ ਕਾਰਡੀਅਕ ਅਰੈਸਟ ਦੋ ਜਿਹੜੇ ਨੇ ਉਹ ਜਾਣਕਾਰੀ ਸਾਹਮਣੇ ਆਈ ਸੀ ਕਿ ਪਹਿਲਾਂ ਵੀ ਦੋ ਕਾਰਡੀਅਕ ਅਰੈਸਟ ਆਏ ਨੇ ਤੇ ਉਸ ਤੋਂ ਬਾਅਦ ਰੈਗੂਲਰ ਜਿਹੜਾ ਹੈ ਵੈਂਟੀਲੇਟਰ ਦੇ ਉੱਤੇ ਰਾਜਵੀਰ ਜਵੰਦਾ ਨੂੰ ਰੱਖਿਆ ਗਿਆ। ਅੰਦਰ ਗੱਲ ਕੀਤੀ ਜਾਵੇ ਤਾਂ ਸਪੀਡ ਰੈਕਟ ਦੇ ਮੈਨੇਜਿੰਗ ਡਾਇਰੈਕਟਰ ਅ, ਜਿਹੜੇ ਅ, ਦਿਨੇਸ਼ ਔਲਖ ਨੇ, ਉਹਨਾਂ ਦੇ ਨਾਲ ਅ, ਜਿਹੜੇ ਆਪਣਾ ਰਾ- ਅ, ਰਾਜਵੀਰ ਜਵੰਦਾ ਦੇ ਪਰਿਵਾਰ ਵਾਲੇ ਉਹ ਸਭ ਲੋਕ ਪਹੁੰਚੇ ਹੋਏ ਨੇ। ਤੇ ਉਸ ਤੋਂ ਇਲਾਵਾ ਅਗਰ ਇੰਡਸਟਰੀ ਦੀ ਗੱਲ ਕੀਤੀ ਜਾਵੇ, ਰਣਜੀਤ ਬਾਵਾ, ਪਰਮੀਸ਼ ਵਰਮਾ ਤੇ ਹੋਰ ਵੱਡੇ ਸਾਰੇ ਜਿਹੜੇ ਨਾਮ ਨੇ, ਅ, ਦਿਲਪ੍ਰੀਤ ਢਿੱਲੋਂ ਤੇ ਇੱਦਾਂ ਸਾਰੇ ਜਿਹੜੇ ਕਲਾਕਾਰ ਨੇ ਉਹ ਪਹੁੰਚੇ ਨੇ ਤੇ ਸਭ ਜਿਹੜੇ ਨੇ ਉਹ ਇਸ ਵੇਲੇ ਅ, ਕੋਸ਼ਿਸ਼ ਹੀ ਕਰ ਰਹੇ ਨੇ ਕਿ ਡਾਕਟਰਸ ਨਾਲ ਗੱਲ ਕੀਤੀ ਜਾਵੇ ਤੇ ਅਗਰ ਕਿਸੇ ਵੀ ਤਰੀਕੇ ਦੀ ਕੋਈ ਮਦਦ ਚਾਹੀਦੀ ਹੈ ਤਾਂ ਉਸ ਦੇ ਲਈ ਪੂਰੀ ਇੰਡਸਟਰੀ ਖੜ੍ਹੀ ਹੈ। ਪਰ ਇੱਥੇ ਸ਼ਾਇਦ ਕਿਸੇ ਵੀ ਬੰਦੇ ਦਾ ਬਸ ਨਹੀਂ ਚੱਲਦਾ। ਜਦੋਂ ਇੱਦਾਂ ਦੇ ਮਾਹੌਲ ਬਣ ਜਾਂਦੇ, ਇੱਦਾਂ ਦੇ ਹਾਲਾਤ ਬਣ ਜਾਂਦੇ ਨੇ, ਉਦੋਂ ਵਾਹਿਗੁਰੂ ਦੇ ਅੱਗੇ ਅਰਦਾਸ ਕਰਨਾ ਹੀ ਇੱਕ ਮਹਿਜ਼ ਜ਼ਰੀਆ ਬਚ ਜਾਂਦਾ। ਤੇ ਫਿਲਹਾਲ ਦੀ ਘੜੀ ਰਾਜਵੀਰ ਜਵੰਦਾ ਨੂੰ ਦੁਆਵਾਂ ਦੀ ਲੋੜ ਹੈ ਤੇ ਅਰਦਾਸਾਂ ਦੀ ਲੋੜ ਹੈ ਤਾਂ ਕਿ ਇਸ ਔਖੀ ਘੜੀ ਦੇ ਵਿੱਚੋਂ ਉਹ ਨਿਕਲ ਸਕਣ। ਅਗਰ ਇੱਕ ਵਾਰੀ ਉਹਨਾਂ ਦਾ ਅ, ਜਿਹੜਾ ਬ੍ਰੇਨ ਵਰਕ ਕਰਨਾ ਸ਼ੁਰੂ ਹੁੰਦਾ ਹੈ ਤਾਂ ਉਸ ਤੋਂ ਬਾਅਦ ਅ, ਜਿਹੜਾ ਟਰੀਟਮੈਂਟ ਦੇ ਵਿੱਚ ਹਾਲਾਂਕਿ ਆਸਾਨ ਤਾਂ ਨਹੀਂ ਰਹੇਗਾ, ਪਰ ਫਿਰ ਵੀ ਇਹ ਹੈ ਕਿ ਅਸੀਂ ਸੁਧਾਰ ਦੀ ਉਮੀਦ ਜਿਹੜੀ ਆ ਉਹ ਕਰ ਸਕਦੇ ਹਾਂ। ਪਰ ਫਿਲਹਾਲ ਜਿਹੜਾ ਹੈ ਉਹ ਸੁਧਾਰ ਬਹੁਤ ਘੱਟ ਨਜ਼ਰ ਆ ਰਿਹਾ ਹੈ ਔਰ ਸਾਰੇ ਲੋਕ ਇਸੇ ਕਰਕੇ ਚਿੰਤਾ ਦੇ ਵਿੱਚ ਨੇ ਔਰ ਡਾਕਟਰਸ ਜਿਹੜੇ ਨੇ ਉਹ ਲਗਾਤਾਰ ਉਹਨਾਂ ਨੂੰ ਬਚਾਉਣ ਦੀ ਕੋਸ਼ਿਸ਼ਾਂ ਦੇ ਵਿੱਚ ਤੇ ਆਪਣਾ ਟਰੀਟਮੈਂਟ ਦੇਣ ਦੇ ਵਿੱਚ ਲੱਗੇ ਹੋਏ ਨੇ। ਉਹ ਰਾਜਵੀਰ ਜਵੰਦਾ ਦੇ ਹਾਲਾਤ ਜਿਹੜੇ ਨੇ ਇਸ ਵੇਲੇ ਉਹ ਨਾਜ਼ੁਕ ਅਸੀਂ ਕਹਿ ਸਕਦੇ ਹਾਂ ਤੇ ਇਸ ਕੰਡੀਸ਼ਨ ਦੇ ਵਿੱਚ ਜਿਹੜਾ ਹੈ ਉਹ ਮੁਸ਼ਕਲ ਹੋ ਜਾਂਦਾ। ਔਰ ਜਿਹੜੀ ਨਿਕਲ ਕੇ ਹੁਣ ਤੱਕ ਜਾਣਕਾਰੀ ਸਾਹਮਣੇ ਆਈ ਹੈ ਜੋ ਹਾਦਸੇ ਸੰਬੰਧੀ, ਤਾਂ ਉਹੀ ਅ, ਗੱਲ ਸਾਹਮਣੇ ਆਈ ਹੈ ਕਿ ਸਵੇਰ ਦਾ ਸਮਾਂ ਸੀਗਾ ਔਰ ਕਈ ਵਾਰੀ ਕੀ ਹੁੰਦਾ ਕਿ ਜਦੋਂ ਸਵੇਰ ਦੇ ਸਮੇਂ ਇਹ ਰਾਈਡ ਕਰਦੇ ਨੇ ਉਸ ਸਮੇਂ ਅ, ਜਿਹੜਾ ਹੈ ਸੇਫਟੀ ਗੀਅਰਸ ਜਾਂ ਉਸ ਤਰੀਕੇ ਦੀ ਕਈ ਵਾਰੀ ਅ, ਜਿਹੜਾ ਹੈ ਉਹ ਇੰਨਾ ਨਹੀਂ ਵੀ ਯੂਜ਼ ਹੁੰਦਾ, ਤਾਂ ਇਹ ਵੀ ਖਦਸ਼ਾ ਜਤਾਇਆ ਜਾ ਰਿਹਾ। ਕੁਝ ਲੋਕ ਇਹ ਵੀ ਗੱਲ ਕਰ ਰਹੇ ਨੇ ਕਿ ਰਾਜਵੀਰ ਜਵੰਦਾ ਨੇ ਉਸ ਸਮੇਂ ਦੇ ਵਿੱਚ ਹੈਲਮਟ ਨਹੀਂ ਲਿਆ ਹੋਇਆ ਸੀਗਾ ਤੇ ਕਿਉਂਕਿ ਅਗਰ ਉਹ ਹੁੰਦਾ ਤਾਂ ਬਹੁਤ ਜ਼ਿਆਦਾ ਜਿਹੜਾ ਬਚਾਅ ਹੋ ਜਾਂਦਾ। ਤੇ ਦੂਜੀ ਗੱਲ ਹੈ ਜਿਹੜੀ ਸਾਹਮਣੇ ਤੋਂ ਅ, ਜਿਹੜੇ ਅ, ਅ, ਗਾਵਾਂ ਆ ਗਈਆਂ ਸਾਹਮਣੇ ਤੇ ਉਸ ਤੋਂ ਬਾਅਦ ਉਹਨਾਂ ਨੂੰ ਬਚਾਉਂਦੇ ਹੋਏ ਕੁਝ ਜਿਹੜੇ ਨਾਲ ਹੋਰ ਰਾਈਡਰ ਸੀਗੇ ਉਹਨਾਂ ਦੀ ਵੀ ਟੱਕਰ ਹੋਈ, ਪਰ ਕਿਸੇ ਨੂੰ ਵੀ ਇੰਨੀ ਸੱਟ ਨਹੀਂ ਲੱਗੀ। ਰਾਜਵੀਰ ਜਵੰਦਾ ਜਿਹੜੇ ਜ਼ਿਆਦਾ ਜ਼ਖਮੀ ਹੋਏ ਨੇ ਤੇ ਇਹ ਇਹ ਹਾਦਸਾ ਜਿਹੜਾ ਸਵੇਰ ਦੇ ਸਮੇਂ ਵਾਪਰਿਆ ਔਰ ਤਕਰੀਬਨ ਤਕਰੀਬਨ ਜਿਹੜਾ ਉਹ ਹਿੱਲੀ ਏਰੀਆ ਦੇ ਵਿੱਚੋਂ ਨਿਕਲ ਕੇ ਆ ਚੁੱਕੇ ਸੀਗੇ, ਬੱਦੀ ਦੇ ਲਾਗੇ ਆ ਕੇ ਇਹ ਜਿਹੜਾ ਹਾਦਸਾ ਵਾਪਰਿਆ। ਔਰ ਉਸ ਤੋਂ ਬਾਅਦ ਅ, ਉਹਨਾਂ ਨੂੰ ਜਿਹੜਾ ਉੱਥੇ ਨਾਡਾ ਸਾਹਿਬ ਗੁਰਦੁਆਰਾ ਸਾਹਿਬ ਦੇ ਅ, ਜਿਹੜਾ ਉਹਦੇ ਨਜ਼ਦੀਕ ਹਸਪਤਾਲ ਦੇ ਵਿੱਚ ਲਿਜਾਇਆ ਗਿਆ ਜੋ ਕਿ ਨਜ਼ਦੀਕ ਪੈਂਦਾ ਸੀ, ਪਰ ਹਾਲਾਤਾਂ ਨੂੰ ਗੰਭੀਰ ਦੇਖਦੇ ਹੋਏ ਫੋਰਟਿਸ ਮੋਹਾਲੀ ਦੇ ਵਿੱਚ ਸ਼ਿਫਟ ਕੀਤਾ ਗਿਆ, ਇੱਥੇ ਰੈਫਰ ਕੀਤਾ ਗਿਆ ਤੇ ਉਦੋਂ ਤੋਂ ਹੀ ਉਹਨਾਂ ਦੀ ਹਾਲਤ ਜਿਹੜੀ ਹੈ ਨਾਜ਼ੁਕ ਬਣੀ ਹੋਈ ਹੈ। ਹੁਣ ਦੀ ਜਿਹੜੀ ਖਾਸ ਅਪਡੇਟ ਹੈ ਉਹ ਇਹ ਹੈ ਕਿ ਅਗਲੇ ਚਾਰ ਘੰਟਿਆਂ ਤੱਕ ਡਾਕਟਰ ਜਿਹੜੇ ਹੈਗੇ ਆ ਉਹ ਆਪਣਾ ਇੱਕ ਬੁਲੇਟਿਨ ਜਾਰੀ ਕਰਦੇ ਨੇ, ਉਸ ਦੇ ਵਿੱਚ ਦੱਸਿਆ ਜਾਂਦਾ ਕਿ ਕਿਸ ਤਰੀਕੇ ਦੇ ਹਾਲਾਤ ਨੇ, ਤਾਂ ਉਹ ਜਾਰੀ ਕਰਨਗੇ ਤਾਂ ਉਸ ਤੋਂ ਬਾਅਦ ਜਾ ਕੇ ਹੋਰ ਗੱਲਾਂ ਸਾਫ਼ ਹੋਣਗੀਆਂ ਕਿ ਕਿਸ ਤਰੀਕੇ ਦੇ ਨਾਲ ਕੀ ਇੰਪਰੂਵਮੈਂਟ ਜਿਹੜੀ ਆ ਉਹ ਇਲਾਜ ਦੌਰਾਨ ਸਾਹਮਣੇ ਦੇਖਣ ਨੂੰ ਮਿਲੀ ਹੈ। ਸੋ ਕੈਮਰਾਮੈਨ ਮੋਹਨ ਦੇ ਨਾਲ ਮੈਂ ਸ਼ੇਖਰ ਰਾਏ, ਹਮਦਰਦ ਟੀਵੀ, ਮੋਹਾਲੀ।